ਸੱਚੇ ਪਾਤਸ਼ਾਹ ਜੀ ਸਰਬ ਕਲਾ ਸਮਰੱਥ, ਦਸਾਂ ਪਾਤਸ਼ਾਹੀਆਂ ਦੇ ਪ੍ਰਤੱਖ ਰੂਪ, ਤਖਤ ਤੇ ਸ਼ੋਭਾਇਮਾਨ ਗਰੀਬ ਨਵਾਜ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਆਪ ਜੀ ਦੇ ਸਜੇ ਹੋਏ ਸੁੰਦਰ ਦੀਵਾਨ ਵਿੱਚ ਪਹੁੰਚੇ ਸਤਿਕਾਰਯੋਗ ਗੁਰੂ ਖਾਲਸਾ ਸਾਧ ਸੰਗਤ ਜੀਓ, ਆਪ ਜੀ ਵਡਭਾਗੀ ਹੋ ਕੇ ਚੱਲ ਰਹੇ ਨਾਮ ਅਭਿਆਸ ਕਮਾਈ ਸਮਾਗਮ ਵਿੱਚ ਪਿਛਲੇ ਕਈ ਦਿਨਾਂ ਤੋਂ ਭਾਗ ਲੈ ਕੇ ਜੀਵਨ ਨੂੰ ਵਡਭਾਗਾ ਬਣਾ ਰਹੇ ਹੋ। ਹੁਣੇ ਆਪ ਜੀ ਨੇ ਗੁਰੂ ਅਰਜਨ ਸੱਚੇ ਪਾਤਸ਼ਾਹ ਜੀ ਦੀ ਉਚਾਰਨ ਕੀਤੀ ਹੋਈ ਬਾਣੀ ਸੁਖਮਨੀ ਸਾਹਿਬ ਦਾ ਪਾਠ ਬੜੀ ਲੈਅ ਵਿੱਚ ਸ਼ਰਧਾ ਨਾਲ ਕੀਤਾ ਹੈ। ਅੱਜ ਦੇ ਗੁਰਮਤਿ ਵਿਚਾਰ ਦੇ ਸਮੇਂ ਵਿੱਚ ਜਿਵੇਂ ਕਿ ਆਪਾਂ ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਕਵਿਤ, ਉਹ ਅੱਜ 27 ਨੰਬਰ ਕਵਿਤ ਦਾ ਪਾਠ ਆਪ ਜੀ ਨੇ ਸਰਵਣ ਕੀਤਾ ਹੈ, ਜਿਹਦੇ ਵਿੱਚ ਭਾਈ ਸਾਹਿਬ ਜੀ ਜਿਨ੍ਹਾਂ ਨੇ ਆਪ ਕਈ ਸਾਲਾਂ ਦਾ ਐਕਸਪੀਰੀਅੰਸ, ਤਜਰਬਾ ਸਿੱਖੀ ਦਾ ਕੀਤਾ ਸੀ, ਔਰ ਇਹ ਸਾਡੇ ਵੱਡੇ ਭਾਗ ਹਨ ਕਿ ਕਿਸੇ ਤਜਰਬੇ ਵਾਲੇ ਨੇ ਕਲਮ ਚੁੱਕ ਲਈ ਔਰ ਉਹ ਅਵਸਥਾਵਾਂ ਸਾਡੇ ਵਾਸਤੇ ਲਿਖ ਦਿੱਤੀਆਂ ਨੇ। ਇਹਦੇ ਤੋਂ ਵੱਡਾ ਹੋਰ ਕੋਈ ਪਰਉਪਕਾਰ ਨਹੀਂ ਹੈ। ਕੱਲ੍ਹ ਵੀ ਆਪਾਂ ਜੋ ਵਿਸ਼ਾ ਵਿਚਾਰਿਆ ਸੀ ਕਿ ਜਿਹਨੂੰ ਗੁਰੂ ਸਾਹਿਬ ਬਾਣੀ ਵਿੱਚ ਨਾਮ ਜਪਣਾ, ਸਿਮਰਨ ਕਰਨਾ ਜਾਂ ਕਈ ਥਾਵਾਂ ਤੇ ਸ਼ਬਦ ਸੁਰਤ ਦਾ ਮੇਲ, ਇਹ ਲਫ਼ਜ਼ ਆਏ ਹਨ। ਖਾਸ ਤੌਰ ਤੇ ਸਮਾਗਮ ਵੀ ਸਿਮਰਨ ਦਾ ਹੈ, ਇਸ ਕਰਕੇ ਇਸ ਵਿਸ਼ੇ ਦੀ ਇੱਥੇ ਵਿਸ਼ੇਸ਼ਤਾ ਹੈ ਸਿਮਰਨ ਕਿਵੇਂ ਕਰੀਦਾ ਜਾਂ ਕਿੱਥੇ ਕਰੀਦਾ। ਤਾਂ ਸੁਭਾਵਿਕ ਹੀ ਗੁਰਮਤਿ ਵਿੱਚ, ਗੁਰੂ ਘਰ ਵਿੱਚ ਆਪਣੇ ਮਨ ਨੂੰ ਗੁਰੂ ਸ਼ਬਦ ਨਾਲ ਜੋੜਨਾ, ਸਭ ਤੋਂ ਪਹਿਲਾਂ ਉਸ ਚੀਜ਼ ਨੂੰ ਲੱਭਣਾ ਜਿਹਨੇ ਸ਼ਬਦ ਨਾਲ ਜੁੜਨਾ ਹੁੰਦਾ, ਉਹਨੂੰ ਮਹਾਰਾਜ ਨੇ ਸੁਰਤੀ ਕਿਹਾ ਹੈ। ਇੱਥੇ ਵੀ ਭਾਈ ਗੁਰਦਾਸ ਜੀ ਇੱਕ ਥਾਂ ਤੇ ਕਹਿੰਦੇ ਹਨ ਕਿ ਸੁਰਤ ਸੰਕੋਚਤ ਹੀ ਬੱਜਰ ਕਪਾਟ ਖੋਲ। ਸੁਰਤੀ ਨੂੰ ਸੰਕੋਚਨ ਦਾ ਮਤਲਬ ਹੈ ਇਕੱਠਾ ਕਰਨਾ, ਆਪਣੇ ਮਨ ਨੂੰ ਇਕੱਠਾ ਕਰਨਾ ਕਹਿ ਲਓ, ਸਿੱਧੀ ਭਾਸ਼ਾ ਹੈ। ਤੇ ਮਨ ਕਿੱਥੇ ਖਿਲਰਿਆ ਹੋਇਆ, ਪਹਿਲਾਂ ਉਹਨਾਂ ਚੀਜ਼ਾਂ ਦਾ ਨਾਂ ਲਿਆ ਗਿਆ। ਇਹ ਸਾਰੀ ਕਲਾ ਸਰੀਰ ਨਾਲ ਸੰਬੰਧ ਰੱਖਦੀ ਹੈ। ਇਹਦਾ ਜਿਹੜਾ ਪਲੇਟਫਾਰਮ ਹੈ, ਜੋ ਗਰਾਊਂਡ ਹੈ ਸਿਮਰਨ ਦਾ, ਉਹ ਸਰੀਰ ਹੈ ਤੇ ਮਨ ਹੈ। ਸਿਮਰਨ ਦਾ ਬਾਹਰ ਕਿਸੇ ਚੀਜ਼ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਸਿਮਰਨ ਦਾ ਸੰਬੰਧ ਮਨੁੱਖ ਦੇ ਆਪਣੇ ਆਪ ਨਾਲ ਹੈ। ਜੇ ਸਿਮਰਨ ਕਰਨ ਵਾਲੇ ਦਾ ਧਿਆਨ ਕਿਤੇ ਬਾਹਰ ਰਹਿੰਦਾ ਹੈ ਤਾਂ ਉਸ ਵਿੱਚ ਤੇ ਕਦੀ ਕਾਮਯਾਬ ਨਹੀਂ ਹੋ ਸਕੇਗਾ। ਇਹ ਸਾਰੀ ਦੀ ਸਾਰੀ ਕਲਾ ਮਨੁੱਖ ਦੇ ਸਰੀਰ ਨਾਲ ਸੰਬੰਧ ਰੱਖਦੀ ਹੈ ਔਰ ਗੁਰੂ ਸਾਹਿਬ ਨੇ ਸਰੀਰ ਦੀ ਬਣਤਰ ਔਰ ਮਨ ਦੇ ਕਈ ਹਿੱਸੇ ਅੰਤਿਸ਼ਕਰਨ ਦੇ ਰੂਪ ਵਿੱਚ ਬਿਆਨ ਕੀਤੇ ਹਨ। ਜਿਵੇਂ ਕਿ ਆਪਾਂ ਕੱਲ੍ਹ ਵਿਚਾਰਿਆ ਸੀ, ਕਬੀਰ ਸਾਹਿਬ ਵੀ ਉਸ ਸ਼ਬਦ ਬਾਰੇ ਕਹਿੰਦੇ ਹਨ, ਇੱਥੇ ਅੱਜ ਦੇ ਸ਼ਬਦ ਵਿੱਚ ਭਾਈ ਗੁਰਦਾਸ ਜੀ ਕਹਿ ਰਹੇ ਨੇ, ਗੁਰਮੁਖ ਜਦੋਂ ਆਪਣੇ ਮਨ ਦੀ ਸੰਧੀ ਯਾਨੀ ਕਿ ਜੋੜ, ਸੰਧ ਦਾ ਮਤਲਬ ਜੋੜ ਹੈ, ਆਪਣੇ ਮਨ ਨੂੰ ਜਦੋਂ ਗੁਰੂ ਕੇ ਸ਼ਬਦ ਨਾਲ ਜੋੜਦਾ ਹੈ ਤੇ ਸ਼ਬਦ ਉਹਨੂੰ ਸਰੀਰ ਵਿੱਚੋਂ ਕੱਢ ਕੇ ਪਾਰ ਲੈ ਜਾਂਦਾ ਹੈ। ਇੱਥੇ ਬਚਨ ਲਿਖਿਆ, ਇਤ ਤੇ ਉਲੰਗ ਉਤ ਜਾਏ ਠਹਿਰਾਵਈ। ਇਤ ਦਾ ਮਤਲਬ ਇੱਧਰ, ਉਤ ਦਾ ਮਤਲਬ ਉਧਰ। ਇਹਨੂੰ ਲੋਕ ਤੇ ਪਰਲੋਕ ਵੀ ਕਿਹਾ ਗਿਆ। ਆਹ ਦੁਨੀਆ ਜਿਹਦੇ ਨਾਲ ਅਸੀਂ 9 ਦਰਵਾਜ਼ਿਆਂ ਨਾਲ ਸੰਬੰਧ ਜੋੜ ਸਕਦੇ। ਇਸ ਦੁਨੀਆ ਨਾਲ, ਸੰਸਾਰ ਦੇ ਨਾਲ ਸੰਬੰਧ ਜੁੜੇਗਾ 9 ਦਰਵਾਜ਼ਿਆਂ ਰਾਹੀਂ, ਅੱਖਾਂ ਨਾਲ, ਮੂੰਹ ਨਾਲ, ਇਹ ਸਾਰੇ 9 ਦਰਵਾਜ਼ੇ ਨੇ। ਪਰ ਪਰਮਾਤਮਾ ਨਾਲ ਇਹਨਾਂ 9 ਦਰਵਾਜ਼ਿਆਂ ਨਾਲ ਸੰਬੰਧ ਨਹੀਂ ਜੋੜਿਆ ਜਾ ਸਕਦਾ। ਜੇ ਅਸੀਂ ਸਿਮਰਨ ਵਿੱਚ ਇਹਨਾਂ ਨੌਵਾਂ ਦੀ ਵਰਤੋਂ ਕਰਨੇ ਆ ਤਾਂ ਉਹ ਫਜ਼ੂਲ ਵਿੱਚ ਖਰਚਾ ਕਰ ਰਹੇ ਹਾਂ, ਉਹਦਾ ਕੋਈ ਅਰਥ ਨਹੀਂ ਹੈ। ਉਹਦੇ ਵਾਸਤੇ ਦਸਮ ਸ਼ਬਦ ਵਰਤਿਆ ਗਿਆ ਹੈ, ਜਾਂ ਉਹਨੂੰ ਧਿਆਨ ਕਹਿ ਲਈਏ, ਕੋਈ ਵੀ ਨਾਂ ਦੇ ਸਕਦੇ ਹਾਂ, ਸੁਰਤੀ ਵੀ ਕਹਿ ਸਕਦੇ ਹਾਂ, ਮਨ ਵੀ। ਤਾਂ ਜਿੰਨਾ ਚਿਰ ਇਹ ਪੰਜੇ ਨੌ ਜਿਹੜੇ ਨੇ ਥੋੜ੍ਹੇ ਜਿਹੇ ਘੱਟ ਨਹੀਂ ਹੁੰਦੇ, ਓਨਾ ਚਿਰ ਉਹ ਦਸਵਾਂ ਚੱਲਦੇ ਨਹੀਂ। ਉਹ ਸਾਰੀ ਐਨਰਜੀ ਇਹਨਾਂ ਵਿੱਚ ਵਹਿ ਰਹੀ। ਜਿਵੇਂ ਆਪਾਂ ਕਿਸੇ ਪਾਈਪ ਦੇ ਰਾਹੀਂ ਪਾਣੀ ਉੱਚੀ ਟੈਂਕੀ ਵਿੱਚ ਚੜਾਉਣਾ ਹੋਵੇ ਜਿਹੜੀ ਬਿਲਕੁਲ ਪੰਜਵੀਂ ਮੰਜ਼ਿਲ ਤੇ ਹੈ, ਇੱਥੇ ਤਾਂ ਮਹਾਰਾਜ 10ਵੀਂ ਮੰਜ਼ਿਲ ਦੀ ਗੱਲ ਕਰਦੇ ਨੇ। ਕਿਸੇ ਪਾਈਪ ਦੇ ਰਾਹੀਂ ਜਦੋਂ ਅਸੀਂ ਪਾਣੀ ਉੱਪਰ ਲੈ ਕੇ ਜਾਣਾ ਤੇ ਉਹਦੇ ਵਾਸਤੇ ਸਾਨੂੰ ਬੜੀ ਵੱਡੀ ਪਾਵਰ ਦੀ ਲੋੜ ਪੈਂਦੀ ਹੈ, ਪ੍ਰੈਸ਼ਰ ਦੀ ਲੋੜ ਪੈਂਦੀ, ਤਾਂ ਉਹ ਸਿਰੇ ਤੇ ਚੜ੍ਹਦਾ ਉੱਪਰ। ਇੱਕ ਤਾਂ ਪਾਵਰ ਚਾਹੀਦੀ ਹੈ, ਇੱਕੋ ਜਿਹੜਾ ਪਾਈਪ ਉੱਤੇ ਪਾਣੀ ਦੇ ਰਿਹਾ ਉਹਦੇ ਵਿੱਚ ਲੀਕਿੰਗ ਨਹੀਂ ਹੋਣੀ ਚਾਹੀਦੀ, ਉਹਦੇ ਸਾਰੇ ਸੁਰਾਖ ਬੰਦ ਹੋਣੇ ਚਾਹੀਦੇ ਨੇ। ਇਹ ਸਿਮਰਨ ਦਾ ਅਰਥ ਕੀ ਹੈ? ਕਬੀਰ ਸਾਹਿਬ ਕਹਿੰਦੇ ਨੇ ਮੂੰਦ ਲਈਏ ਦਰਵਾਜ਼ੇ। ਉਹ ਦਰਵਾਜ਼ੇ ਯਾਨੀ ਕਿ ਜਿਹੜੇ 9 ਸੁਰਾਖ ਨੇ ਸਾਡੇ ਸਰੀਰ ਵਿੱਚ, ਉਹਨਾਂ ਨਵਾਂ ਨੂੰ ਜਦੋਂ ਗੁਰੂ ਕਾ ਸ਼ਬਦ ਜਪਿਆ ਤੇ ਸ਼ਬਦ ਦੇ ਦੁਆਰਾ ਆਪਣੇ ਆਪ ਉਹਨਾਂ ਨੇ ਥੋੜਾ ਜਿਹਾ ਬੰਦ ਹੋਣਾ ਸ਼ੁਰੂ ਹੋ ਜਾਣਾ। ਜੇ ਜਪਦਾ ਸਿੱਖ, ਜੇ ਨਹੀਂ ਜਪਦਾ ਫਿਰ ਨਹੀਂ ਹੋਏ। ਧਿਆਨ ਲਾਉਂਦਾ ਤਾਂ ਫਿਰ ਸਭ ਤੋਂ ਜ਼ਿਆਦਾ ਅੱਖਾਂ ਡਿਸਟਰਬ ਕਰਦੀਆਂ ਨੇ ਮਨੁੱਖ ਨੂੰ। ਉਹਦੇ ਰਾਹੀਂ ਉਹ ਬਾਹਰ ਵੇਖਦਾ, ਫਿਰ ਵਿਚਾਰਾਂ ਵਿੱਚ ਪੈ ਜਾਂਦਾ, ਫਿਰ ਗਵਾਚ ਜਾਂਦਾ, ਉਹ ਟਾਈਮ ਖਰਾਬ ਕਰ ਲੈਂਦਾ ਆਪਣਾ। ਇਸ ਤਰ੍ਹਾਂ ਫਿਰ ਜਦੋਂ ਅਸੀਂ ਪਾਣੀ 10ਵੀਂ ਮੰਜ਼ਿਲ ਤੇ ਲੈ ਕੇ ਜਾਣਾ ਤੇ ਉਹ ਪਾਈਪ ਦੇ ਵਿੱਚ ਸੁਰਾਖ ਨਹੀਂ ਹੋਣੇ ਚਾਹੀਦੇ। ਜੇ ਪਾਣੀ ਥੱਲੇ ਖੋਲ੍ਹਦੇ ਤੇ ਉੱਪਰ ਨਹੀਂ ਜਾਂਦਾ। ਤੁਸੀਂ ਕਈ ਵਾਰੀ ਵੇਖਿਆ ਹੋਣਾ ਵੀ 3 ਮੰਜ਼ਿਲਾਂ ਵਾਲਾ ਘਰ ਹੁੰਦਾ, ਉਹ ਥੱਲੇ ਵਾਲੇ ਪਾਣੀ ਖੋਲ ਦਿੰਦੇ, ਉਹ ਕਹਿੰਦੇ ਬੰਦ ਕਰੋ ਤਾਂ ਉੱਤੇ ਆਏਗਾ, ਸਾਡੇ ਕੋਲ ਪਾਣੀ ਨਹੀਂ ਆਇਆ। ਉਹ ਬੰਦ ਕਰਨਾ ਪਏਗਾ, ਫਿਰ ਉੱਪਰ ਜਾਏਗਾ। ਥੋੜੀ ਜਿਹੀ ਸਮਝਣ ਵਾਸਤੇ ਉਦਾਹਰਨ ਹੈ, ਇਹਨੂੰ ਬਹੁਤਾ ਖੋਲ ਕੇ ਕਹਾਂ ਇੰਨਾ ਸਾਡਾ ਅਜੇ ਹਾਜ਼ਮਾ ਨਹੀਂ। ਫਿਰ ਤਾਂ ਉਹ ਜਿਹੜੇ ਜਦੋਂ ਥੱਲੇ ਵਾਲੀਆਂ ਟੂਟੀਆਂ ਬੰਦ ਹੁੰਦੀਆਂ ਨੇ ਤੇ ਪਾਣੀ ਨੂੰ ਫਿਰ ਪ੍ਰੈਸ਼ਰ ਚਾਹੀਦਾ, ਐਵੇਂ ਨਹੀਂ ਚੜਦਾ, ਮੋਟਰ ਤਕੜੀ ਚਾਹੀਦੀ। ਉਹ ਫਿਰ ਉਹਨੂੰ ਪ੍ਰੈਸ਼ਰ ਦਿੰਦੀ ਹੈ ਤੇ ਉੱਪਰ ਲੈ ਜਾਂਦੀ ਉੱਪਰਲੀ ਮੰਜ਼ਿਲ ਤੇ। ਜਦੋਂ ਉਹ ਟੈਂਕੀ ਵਿੱਚ ਚਲਾ ਜਾਂਦਾ ਤੇ ਸੁਰੱਖਿਅਤ ਹੋ ਜਾਂਦਾ ਹੈ, ਉੱਥੋਂ ਫਿਰ ਥੱਲੜਿਆਂ ਹਿੱਸਿਆਂ ਵਿੱਚ ਵੀ ਵਰਤਿਆ ਜਾ ਸਕਦਾ ਹੈ।
ਪਰ ਉਹਦੀ ਜਿਹੜੀ ਵੈਸਟਤਾ ਉਹ ਖਤਮ ਹੋ ਜਾਂਦੀ, ਉਹ ਖਰਾਬ ਨਹੀਂ ਹੁੰਦਾ ਵੀ ਕਦੀ ਕਿੱਥੋਂ ਪਾਈਪ ਚੋਂਦਾ ਫਿਰਦਾ, ਕਦੀ ਕਿੱਥੋਂ, ਖਰਾਬ ਨਹੀਂ ਹੋਏਗਾ। ਇਸ ਤਰ੍ਹਾਂ ਸਾਡੇ ਜੀਵਨ ਦੀ ਸਾਰੀ ਸ਼ਕਤੀ ਨੌ ਦੁਆਰਿਆਂ ਦੇ ਵਿੱਚ ਲੀਕਿੰਗ ਹੋ ਰਹੀ ਹੈ। ਸਾਰੀ ਸ਼ਕਤੀ ਨੌ ਦਰਵਾਜ਼ਿਆਂ ਵਿੱਚ ਲੀਕ ਕਰ ਰਹੀ ਹੈ, ਵੇਸਟ ਹੋ ਰਹੀ ਹੈ, ਖਰਾਬ ਹੋ ਰਹੀ। ਕਦੀ ਅੱਖਾਂ ਦੇ ਰਾਹੀਂ ਬਾਹਰ ਚਲੀ ਜਾਂਦੀ ਵੇਖ, ਕਦੀ ਕਿਸੇ ਵੱਲ ਵੇਖ ਲਿਆ, ਫਿਰ ਉਹਦੇ ਬਾਰੇ ਉਹਦੀ ਬਾਇਓਡਾਟਾ ਮਨ ਹੈ, ਉਹ ਟੱਚ ਹੋ ਜਾਂਦਾ ਅੰਦਰੋਂ। ਉਹ ਥੋੜੀ ਜਿਹੀ ਉਂਗਲ ਲੱਗਣ ਦੀ ਦੇਰ ਉਸ ਬੰਦੇ ਬਾਰੇ ਸਾਰਾ ਬਾਇਓਡਾਟਾ 40 ਸਾਲਾਂ ਦਾ ਕੱਢ ਲੈਂਦਾ ਉਸੇ ਵੇਲੇ, ਕੌਣ ਹੈ, ਕਿੱਥੋਂ ਆਇਆ, ਬੜਾ ਝੂਠਾ ਬੰਦਾ, ਪੈਸੇ ਮਾਰ ਗਿਆ ਜੀ, ਖਾ ਗਿਆ। ਉਹ ਚੱਲ ਪਿਆ ਸਾਰਾ, ਅੰਦਰ ਬੰਦ ਹੋਇਆ ਸੀ। ਇਸ ਤਰ੍ਹਾਂ ਲੀਕਿੰਗ ਜਾਰੀ ਰਹਿੰਦੀ ਉਸ ਸ਼ਕਤੀ ਦੀ, ਜੋ ਸ਼ਕਤੀ ਐਨਰਜੀ ਹੈ ਸਰੀਰ ਦੀ। ਤਾਂ ਸਿਮਰਨ ਦਾ ਮਤਲਬ ਕੀ ਹੈ ਕਿ ਉਸ ਸਿਮਰਨ ਦੁਆਰਾ ਜਦੋਂ ਅਸੀਂ ਵਾਹਿਗੁਰੂ ਜਪਨੇ ਆ ਜਾਂ ਪਾਠ ਕਰਨੇ ਆ, ਇੱਕੋ ਚੀਜ਼ ਹੈ। ਇਹ ਜਿਹੜੀ ਬਾਣੀ ਹੈ, ਜਿਹੜਾ ਨਾਮ ਹੈ, ਇਹ ਉਹਨੂੰ ਇਕੱਠੀ ਕਰਨ ਲੱਗ ਪੈਂਦਾ ਹੌਲੀ ਹੌਲੀ, ਇੱਕਦਮ ਨਹੀਂ ਹੋਏਗੀ। ਉਸ ਨੂੰ ਇਕੱਠਾ ਕਰੇਗਾ, ਅਸੁਰੱਖਿਅਤ ਨਹੀਂ ਹੋਣ ਦੇਗਾ। ਇਸ ਲਈ ਤੁਸੀਂ ਕਦੀ ਵੇਖੋਗੇ ਵੀ ਜਿਹੜਾ ਆਦਮੀ ਪਹਿਲਾਂ ਸਾਰਾ ਦਿਨ ਬੋਲਦਾ ਸੀ, ਸਾਰਾ ਦਿਨ ਗੱਲਾਂ ਕਰਦਾ ਸੀ, ਉਹਨੇ 2-3 ਘੰਟੇ ਸਵੇਰੇ ਨਿਤਨੇਮ ਕਰ ਲਿਆ ਤੇ ਹੁਣ ਇੱਕ ਸਾਲ ਕੁ ਬਾਅਦ ਜਦੋਂ ਉਹਨੇ ਕੀਤਾ ਨਾ, ਤੇ ਉਹਨੂੰ ਬੁਲਾਈਏ, ਉਹ ਕਹਿੰਦੇ ਬੋਲਣ ਤੇ ਜੀ ਨਹੀਂ ਕਰਦਾ। ਕਿਉਂ? ਸ਼ਬਦਾਂ ਦੇ ਰਾਹੀਂ ਵੀ ਉਹ ਐਨਰਜੀ ਬਾਹਰ ਡਿੱਗ ਰਹੀ ਸੀ। ਆਪਾਂ ਰੋਜ਼ ਔਸਤਨ 4-5 ਘੰਟੇ ਬਿਨਾਂ ਲੋੜ ਤੋਂ ਬੋਲਨੇ ਆ, ਜਿਹਦੀ ਕੋਈ ਲੋੜ ਨਹੀਂ ਹੁੰਦੀ। ਘੱਟ ਸ਼ਬਦਾਂ ਨਾਲ ਵੀ ਸਰ ਸਕਦਾ। ਇਹਨਾਂ ਤਿੰਨਾਂ ਦਰਵਾਜ਼ਿਆਂ ਦੇ ਰਾਹੀਂ ਇਹ ਸ਼ਕਤੀ ਲਗਾਤਾਰ ਗਵਾਚਦੀ ਹੈ। ਇੱਕ ਤੇ ਸ਼ਬਦ ਦੇ ਆਵਾਜ਼ ਦੇ ਰਾਹੀਂ ਜਦੋਂ ਅਸੀਂ ਬੋਲਨੇ ਆ, ਬੜੀ ਐਨਰਜੀ ਲੱਗਦੀ ਹੈ, ਬਹੁਤ ਜ਼ਿਆਦਾ, ਉਹਨੇ ਅੰਮ੍ਰਿਤ ਬਣਨਾ ਹੁੰਦਾ। ਇੱਕ ਫਿਰ ਅਸੀਂ ਜਦੋਂ ਵਿਚਾਰਾਂ ਕਰਨੇ ਆ, ਬਿਨਾਂ ਲੋੜ ਤੋਂ ਵਿਚਾਰਾਂ ਚੱਲੀ ਜਾਂਦੀਆਂ ਨੇ, ਵਿਚਾਰਾਂ ਦੇ ਰਾਹੀਂ ਵੀ ਉਹ ਖਿੱਲਰ ਜਾਂਦੀ ਹੈ। ਤੇ ਇੱਕ ਵੇਖਣ ਦੇ ਰਾਹੀਂ। ਇਹ ਤਿੰਨ ਚੀਜ਼ਾਂ ਜ਼ਿਆਦੀਆਂ ਖਰਾਬ ਕਰਦੀਆਂ ਉਹ ਸ਼ਕਤੀ ਨੂੰ ਜਿਹਨੇ ਅੰਮ੍ਰਿਤ ਬਣਨਾ ਹੁੰਦਾ। ਇਸ ਨੂੰ ਬਾਣੀ ਦੇ ਵਿੱਚ ਤੱਤ ਕਿਹਾ ਗਿਆ। ਤੱਤ ਇਸ਼ਾਰੇ ਤੇ ਮਹਾਰਾਜ ਨੇ ਸਾਫ਼ ਕਰ ਦਿੱਤੇ ਨੇ। ਤੁਸੀਂ ਕਦੀ ਸ਼ਾਮ ਨੂੰ ਜਦੋਂ ਆਰਤੀ ਪੜ੍ਹੀ ਜਾਂਦੀ ਦਰਬਾਰ ਸਾਹਿਬ ਤੋਂ, ਧਿਆਨ ਨਾਲ ਸੁਣਨਾ, ਉਹਦੇ ਵਿੱਚ ਸ਼ਬਦ ਆਏਗਾ ਕਿ ਤਤ ਤੇਲ ਨਾਮ ਕੀਆ ਬਾਤੀ, ਦੀਪਕ ਦੇਹ ਉਜਿਆਰਾ। ਇਹ ਤਿੰਨੇ ਹੀ ਲਫ਼ਜ਼ ਨੇ, ਤਿੰਨਾਂ ਦੇ ਵਿੱਚ ਏਡੀ ਲੰਮੀ ਫਿਲਾਸਫੀ ਹੈ ਕਿ ਤਕਰੀਬਨ ਇਹਨਾਂ ਤਿੰਨਾਂ ਲਫ਼ਜ਼ਾਂ ਦੇ ਵਿੱਚ ਸਾਰੇ ਅਧਿਆਤਮਵਾਦ ਨੂੰ ਬੰਦ ਕਰ ਦਿੱਤਾ ਗਿਆ। ਤਤ ਤੇਲ ਨਾਮ ਕੀਆ ਬਾਤੀ, ਨਾਮ ਦੀ ਬੱਤੀ ਬਣਾਈ, ਨਾਮ ਜਿਹੜਾ ਜਪਨੇ ਆ। ਪਰ ਉਹਦੇ ਤੋਂ ਪਹਿਲਾਂ ਉਹ ਇਸ਼ਾਰਾ ਕਰ ਰਹੇ ਨੇ ਵੀ ਇਹ ਵੇਖ, ਇਹਦੇ ਅੰਦਰ ਤੇਲ ਹੈ ਕਿ ਨਹੀਂ। ਦੇਹ ਨੂੰ ਦੀਵਾ ਬਣਾਇਆ, ਸਰੀਰ ਦੀਵਾ ਬਣ ਗਿਆ, ਦੀਪਕ ਦੇਹ, ਦੀਵਾ ਤੇ ਸਰੀਰ ਬਣ ਗਿਆ ਤੇ ਬੱਤੀ ਬਣੀ ਵਿੱਚ ਨਿਤਨੇਮ ਸਿਮਰਨ ਕਰਨਾ। ਇੱਕ ਤੀਜੀ ਚੀਜ਼ ਕਿਹੜੀ ਹੈ? ਉਹਨੂੰ ਕਹਿੰਦੇ ਤਤ ਤੇਲ। ਤੇਲ ਵੱਖਰਾ ਹੈ, ਬੱਤੀ ਵੱਖਰੀ, ਦੀਵਾ ਵੱਖਰਾ ਹੈ। ਹੁਣ ਕਈ ਵਾਰੀ ਕੀ ਹੁੰਦਾ ਹੈ, ਦੀਵਾ ਤਾਂ ਸਾਡੇ ਕੋਲ ਹੈ ਹੀ ਹੈ, ਸਰੀਰ ਹੈ। ਪਹਿਲੀ ਗੱਲ ਤੇ ਦੀਵਾ ਹੀ ਨਹੀਂ ਸਿੱਧਾ ਰੱਖਿਆ ਹੁੰਦਾ, ਉਹ ਹੀ ਡਿੰਗਾ ਟੇਢਾ, ਉਹ ਬਲਦਾ ਨਹੀਂ ਠੀਕ।
ਤੇ ਦੀਵੇ ਨੂੰ ਹਵਾ ਵਿੱਚ ਰੱਖ ਦਈਏ ਤਾਂ ਵੀ ਨਹੀਂ ਬਲਦਾ, ਉਹਨੂੰ ਕਿਸੇ ਓਹਲੇ ਵਿੱਚ ਰੱਖਣਾ ਪੈਂਦਾ। ਸਰੀਰ ਦਾ ਵੀ ਇੱਕ ਦੀ ਮਰਿਆਦਾ ਹੈ। ਸਰੀਰ ਨੂੰ ਵੀ ਜਿਹਨੇ ਇਹ ਕੰਮ ਕਰਨਾ, ਉਹਨੂੰ ਪੂਰਾ ਆਰਾਮ ਦੇਣਾ ਪਏਗਾ, ਪੂਰਾ ਇਸ਼ਨਾਨ ਕਰਾਉਣਾ ਪਏਗਾ, ਸਹੀ ਤਰੀਕੇ ਖਾਣਾ ਪੀਣਾ ਠੀਕ ਕਰਨਾ ਪਏਗਾ ਉਸ ਨੂੰ। ਇਹ ਸਾਰੀਆਂ ਚੀਜ਼ਾਂ ਸਾਇੰਟੀਫਿਕ ਵੀ ਨੇ, ਸਿੱਧੀਆਂ ਨਹੀਂ ਹੁੰਦੀਆਂ, ਵਿਗਿਆਨਕ ਵੀ ਇਹਦੇ ਵਿੱਚ ਬਹੁਤ ਕੁਝ ਚੀਜ਼ਾਂ, ਜੇ ਉਹਨਾਂ ਨੂੰ ਠੀਕ ਨਹੀਂ ਕਰਦੇ ਇਹ ਕੁਝ ਵੀ ਨਹੀਂ ਹੁੰਦਾ। ਜਿਵੇਂ ਮਹਾਰਾਜ ਦੁੱਧ ਦਾ ਉਦਾਹਰਨ ਦਿੰਦੇ ਨੇ ਕਿ ਭਾਂਡਾ ਧੋਏ ਬੈਸ ਧੂਪ ਦੇਵੋ ਤਉ ਦੂਧੇ ਕੋ ਜਾਵੋ, ਦੂਧ ਕਰਮ ਪੁਨ ਸੁਰਤ ਸਮਾਇਨ ਹੋਏ ਨਿਰਾਸ ਜਮਾਵੋ। ਹੁਣ ਦੁੱਧ ਅਸੀਂ ਜਮਾਉਂਦੇ ਹਾਂ ਤੇ ਮਾਈਆਂ ਬੀਬੀਆਂ ਜਮਾਉਂਦੀਆਂ ਦੁੱਧ, ਜੇ ਥੋੜਾ ਜਿਹਾ ਫਰਕ ਪੈ ਗਿਆ ਟੈਂਪਰੇਚਰ ਦਾ, ਠੰਡ 'ਚ ਟਿਕ ਗਿਆ ਜਾਂ ਗਰਮੀ 'ਚ, ਉਹਨੇ ਸਵੇਰੇ ਦਹੀਂ ਬਣੇਗਾ ਸਹੀ ਪਰ ਬੇਸਵਾਦਾ ਬਣੇਗਾ, ਸਹੀ ਨਹੀਂ ਬਣੇਗਾ। ਇਹ ਮਹਾਰਾਜ ਨੇ ਕਿਉਂ ਕਿਹਾ ਵੀ ਜਿਵੇਂ ਦਹੀਂ ਜੰਮਦਾ ਉਵੇਂ ਨਾਮ ਜਪ? ਉਹਦਾ ਮਤਲਬ ਹੈ ਵੀ ਤੂੰ ਸਾਰੀਆਂ ਚੀਜ਼ਾਂ ਦਾ ਪੂਰਾ ਪੂਰਾ ਧਿਆਨ ਰੱਖਣਾ ਵੀ ਕਦੋਂ ਰੋਟੀ ਖਾਣੀ ਹੈ, ਕਦੋਂ ਸੌਣਾ ਹੈ, ਕਿੰਨੀਆਂ ਕੁ ਗੱਲਾਂ ਕਰਨੀਆਂ, ਕਿੰਨਾ ਕੁ ਕੰਮ ਕਰਨਾ ਹੈ, ਤਾਂ ਅਗਲੇ ਦਿਨ ਦਹੀਂ ਜੰਮਣਾ। ਤੇ ਜੇ ਸਵੇਰ ਤੋਂ ਸ਼ਾਮ ਤੱਕ ਸਾਰੇ ਪਿੰਡ ਦੀ ਇਨਕੁਆਇਰੀ ਕਰਨੀ ਹੈ ਤੇ ਸਵੇਰੇ ਉੱਠ ਕੇ ਕਹੇ ਜੀ ਅੰਮ੍ਰਿਤ ਝੜੇਗਾ, ਫਿਰ ਆਸ ਨਾ ਕਰੀਂ। ਜਿਹੜਾ ਕੰਮ ਕਰਨਾ ਉਹਨੂੰ ਤਰੀਕੇ ਨਾਲ। ਇਹ ਕੋਈ ਲੋਗਨ ਰਾਮ ਖਿਲੌਣਾ ਜਾਣਾ, ਇਹ ਪੂਰੀ ਵਿੱਦਿਆ ਹੈ ਤੇ ਪੂਰੀ ਸਾਇੰਸ ਵੀ ਇਹਦੇ ਵਿੱਚ ਕੰਮ ਕਰਦੀ। ਫਿਰ ਕਹਿੰਦੇ ਨੇ ਭਾਂਡਾ ਧੋਏ ਬੈਸ ਧੂਪ ਦੇਵੋ ਤਉ ਦੂਧੇ ਕੋ ਜਾਵੋ, ਦੂਧ ਕਰਮ ਫੁਨ ਸੁਰਤ ਸਮਾਇਨ। ਸੁਰਤ ਸਮਾਇਨ, ਸਮਾਇਨ ਦਾ ਅਰਥ ਲੱਸੀ ਲਾਉਣੀ। ਕਹਿੰਦੇ ਵਿੱਚ ਸੁਰਤੀ ਲੱਗੇਗੀ ਤੇ ਜੰਮੇਗਾ ਦੁੱਧ, ਜੇ ਸੁਰਤੀ ਬਾਹਰ ਫਿਰਦੀ ਰਹੀ ਦੁੱਧ ਨੇ ਜੰਮਣਾ ਨਹੀਂ ਹੈ। ਹੋਏ ਨਿਰਾਸ ਜਮਾਵੋ, ਇਹਦੇ ਪਿੱਛੇ ਤੇਰੀ ਕੋਈ ਐਗਰੀਮੈਂਟ ਨਹੀਂ ਹੋਣਾ ਚਾਹੀਦਾ ਗੁਰੂ ਨਾਲ, ਕੋਈ ਮੰਗ ਨਹੀਂ ਰੱਖਣੀ ਤੂੰ। ਨਿਰਾਸ਼, ਜੇ ਆਸ ਕਰਕੇ ਜਪਣਾ ਫਿਰ ਮਨ ਨਹੀਂ ਟਿਕੇਗਾ। ਜਿਵੇਂ ਭਾਈ ਸਾਹਿਬ ਭਾਈ ਵੀਰ ਸਿੰਘ ਨੂੰ ਸਾਰਿਆਂ ਦਾ ਸਵਾਲ ਹੈ ਵੀ ਮਨ ਨਹੀਂ ਟਿਕਦਾ, ਉਹਨਾਂ ਨੇ ਦੱਸਿਆ, ਕਹਿੰਦੇ ਇੱਕੋ ਹੀ ਕਾਰਨ ਹੈ ਕਿ ਮਨ ਦੇ ਵਿੱਚ ਇੱਛਾ ਲੈ ਕੇ ਨਾਮ ਜਪਿਆ ਗਿਆ, ਇਹ ਹੈ ਕਾਰਨ ਕਿ ਨਹੀਂ ਟਿਕਦਾ। ਨਿਰਇੱਛਤ ਹੋਣਾ ਇਹ ਪਹਿਲਾਂ ਹੈ। ਇਸ ਕਰਕੇ ਹੋਏ ਨਿਰਾਸ਼ ਜਮਾਵੋ, ਕਾਹਲ ਨਾ ਕਰੀਂ। ਜੇ ਰਾਤ ਨੂੰ ਉੱਠ ਕੇ ਫੋਲ ਕੇ ਵੇਂਹਦਾ ਰਿਹਾ ਨਾ ਵੀ ਘੰਟੇ ਬਾਅਦ ਹੁਣੇ ਜੰਮ ਜਾਏਗਾ ਹੁਣੇ, ਫਿਰ ਨਹੀਂ ਇਹਨੇ ਜੰਮਣਾ, ਵੇਟ ਕਰਨੀ ਪਏਗੀ। ਜਪੋ ਤਾ ਏਕੋ ਨਾਮਾ ਅਵਰ ਨਿਰਾਫਲ ਕਾਮਾ, ਇਹ ਮਨ ਇੰਟੀ ਹਾਥ ਕਰੋ ਫੁਨ ਨੇਤਰੋ ਨੀਂਦ ਨਾ ਆਵੇ। ਇਸ ਮਨ ਨੂੰ ਇੱਟੀ, ਇਹ ਲੰਮਾ ਵਿਸ਼ਾ ਮੈਂ ਇੱਧਰ ਚਲਾ ਜਾਵਾਂਗਾ। ਦੁੱਧ ਰਿੜਕਣ ਵਾਲਾ ਜਿਹੜਾ ਨੇਤਰਾ ਹੁੰਦਾ ਉਹਦੇ ਅੱਗੇ ਦੋ ਲੱਕੜ ਦੀਆਂ ਗਿੱਟੀਆਂ ਲੱਗੀਆਂ ਹੁੰਦੀਆਂ, ਪਹਿਲਾਂ ਪਤਾ ਸੀ, ਹੁਣ ਤੇ ਹੁਣ ਰਹੀਆਂ ਨਹੀਂ ਉਹ ਚੀਜ਼ਾਂ। ਜਿਸ ਰੱਸੀ ਦੇ ਅੱਗੇ ਦੋ ਛੋਟੀਆਂ ਛੋਟੀਆਂ ਲੱਕੜ ਦੀਆਂ ਹੱਥ ਪਾਉਣ ਵਾਲੀਆਂ ਗੱਟੀਆਂ ਹੁੰਦੀਆਂ, ਉਹਨਾਂ ਨੂੰ ਇੰਟੀ ਕਿਹਾ ਬਾਣੀ ਵਿੱਚ। ਇਹ ਮਨ, ਇਸ ਮਨ ਨੂੰ ਇਸ ਤਰ੍ਹਾਂ ਫੜ ਲੈ ਜਿਵੇਂ ਦੁੱਧ ਰਿੜਕਣ ਲੱਗਿਆ ਇੱਟੀਆਂ ਨੂੰ ਫੜੀਦਾ। ਇਹ ਮਨ ਇੰਟੀ ਹਾਥ ਕਰੋ, ਹੱਥ ਵਿੱਚ ਫੜ ਲੈ, ਸੁਰਤੀ ਨਾਲ ਮਨ ਫੜ। ਫੁਨ ਨੇਤਰੋ, ਨੇਤਰਾ ਕਾਹਦਾ ਬਣਾਉਣਾ? ਨੀਂਦ ਨਾ ਆਵੇ, ਆਲਸ ਨਾ ਆਉਣ ਦੇ, ਜਾਗ ਕੇ ਰਹੀਂ। ਇੱਥੇ ਨੀਂਦ ਨਾ ਆਵੇ ਦਾ ਮਤਲਬ ਕੀ ਹੈ? ਖਿਆਲ ਨਹੀਂ ਆਉਣੇ ਚਾਹੀਦੇ। ਜੇ ਖਿਆਲ ਆ ਗਿਆ ਤੇ ਸੌਂ ਗਿਆ ਸਮਝ, ਭਾਵੇਂ ਸਰੀਰ ਜਾਗਦਾ ਵੀ ਪਿਆ।
ਖਿਆਲ ਇੱਕ ਆ ਗਿਆ, ਉਹਨੇ ਦੋ ਹੋਰ ਕੱਢ ਲੈਣੇ, ਦੋ ਨੇ 4 ਤੇ 10 15 20 ਲਾਈਨ ਲੱਗ ਜਾਏਗੀ ਅੰਦਰ। ਉਹਦਾ ਕਹਿੰਦੇ ਨੇ ਵੀ ਨੇਤਰਾ ਉਹਦਾ ਬਣਾ, ਨੇਤਰੋਂ ਨੀਂਦ ਨਾ ਆਵੇ। ਫਿਰ ਉਹਦੇ ਤੋਂ ਬਾਅਦ ਕਹਿੰਦੇ ਹੁਣ ਰਸਨਾ ਨਾਮ ਜਪੋ ਤਬ ਮਥੀਐ ਇਨ ਵਿਧ ਅੰਮ੍ਰਿਤ ਪਾਵੋ। ਇਸ ਤਰ੍ਹਾਂ ਉਹ ਅੰਮ੍ਰਿਤ ਬਣ ਜਾਏਗਾ। ਤਾਂ ਤਿੰਨ ਚੀਜ਼ਾਂ ਜਿਹੜੀਆਂ ਆਪਾਂ ਥੋੜ੍ਹੀਆਂ ਜਿਹੀਆਂ ਸਮਝ ਲਈਏ ਬਾਣੀ ਦੇ ਵਿੱਚੋਂ ਕਿ ਤਤ ਤੇਲ ਨਾਮ ਕੀਆ ਬਾਤੀ ਦੀਪਕ ਦੇਹ ਉਜਿਆਰਾ। ਪਹਿਲਾਂ ਤਾਂ ਦੀਵਾ ਸਾਬਤ ਚਾਹੀਦਾ ਹੈ, ਦੀਵਾ ਸਰੀਰ ਪੂਰਾ ਸਾਵਧਾਨ, ਇਹਦੀ ਰਹਿਤ ਬਹਿਤ, ਖਾਣਾ ਪੀਣਾ ਸਾਰਾ ਕੁਝ। ਉਹਦੇ ਤੋਂ ਬਾਅਦ ਇਹਦੇ ਵਿੱਚ ਵੱਟੀ ਨਾਮ ਦੀ ਯਾਨੀ ਕਿ ਸਿਮਰਨ ਕਰਨਾ। ਤੇ ਤਤ ਤੇਲ ਕੀ ਹੈ ਉਹ ਮੈਂ ਪਹਿਲਾਂ ਕਹਿ ਰਿਹਾ ਸੀ, ਉਹਦੇ ਨਾਲ ਹੁਣ ਜੋੜ ਲਈਏ। ਤਤ ਕਾਹਦਾ ਬਣਦਾ? ਤਤ ਦਾ ਮਤਲਬ ਇਹ ਸਰੀਰ ਦੇ ਵਿੱਚ ਐਨਰਜੀ ਹੈ ਸਾਡੇ ਸਾਰਿਆਂ ਦੇ, ਉਹ ਅਸੀਂ ਗਵਾਉਂਦੇ ਹਾਂ ਕਾਹਦੇ ਨਾਲ? ਬੋਲ ਕੇ, ਵੇਖ ਕੇ ਤੇ ਵਿਚਾਰਾਂ ਦੇ ਰਾਹੀਂ। ਸਾਹਿਬ ਇੱਥੇ ਕਹਿ ਰਹੇ ਵੀ ਜੇ ਤੇਲ ਨਾ ਨਾ ਹੋਇਆ, ਯਾਨੀ ਕਿ ਤੂੰ ਇਹ ਚੀਜ਼ਾਂ ਬੰਦ ਨਾ ਕੀਤੀਆਂ, ਨਾ ਬੋਲਣਾ ਘੱਟ ਕੀਤਾ ਤੇ ਨਾ ਵੇਖਣਾ ਤੇ ਨਾ ਵਿਚਾਰਾਂ, ਫਿਰ ਕੱਲਾ ਦੀਵਾ ਜਗਾਈ ਨਹੀਂ, ਤੇਲ ਹੈ ਨਹੀਂ, ਵੱਟੀ ਸੜ ਜਾਣੀ ਹੈ, ਫਿਰ ਜਾਪ ਨੇ ਕੁਝ ਨਹੀਂ ਕਰਨਾ। ਉਹ ਪਰਹੇਜ਼ ਹੈ, ਉਹਨੇ ਕੰਟਰੋਲ ਕਰਨਾ ਉਸ ਨੂੰ। ਹਾਂ, ਨਾਮ ਜਪਣ ਦੇ ਨਾਲ ਉਹਦਾ ਕੰਟਰੋਲ ਹੋ ਜਾਂਦਾ ਹੈ। ਤਾਂ ਉਹ ਤੱਤ ਜਿਹੜਾ ਹੈ ਉਹ ਸਰੀਰ ਦੇ ਵਿੱਚ ਹੈ, ਉਹ ਤੱਤ ਪਹਿਲਾਂ ਆਪਣੇ ਆਪ ਬੰਦ ਹੋ ਜਾਏਗਾ, ਉਹ ਆਦਮੀ ਸੰਕੋਚਿਤ ਹੋ ਜਾਏਗਾ, ਸੰਕੋਚਿਆ ਜਾਏਗਾ, ਯਾਨੀ ਕਿ ਸਰੀਰ ਦੀਆਂ ਕਿਰਿਆਵਾਂ ਨੂੰ ਘੱਟ ਕਰਨਾ ਸ਼ੁਰੂ ਕਰ ਦੇਗਾ। ਉਹਨੂੰ ਪਤਾ ਲੱਗ ਜਾਏਗਾ ਬਈ ਇਹ ਪਾਗਲਪਨ ਹੈ, ਕਮਲਾਪਨ ਹੈ, ਵੀ ਐਡੀ ਵਧੀਆ ਚੀਜ਼ ਐਨਰਜੀ ਮੈਂ ਸਾਰਾ ਦਿਨ ਸੜਕਾਂ ਤੇ ਖਿਲਾਰਦਾ ਫਿਰ ਬਿਨਾਂ ਲੋੜ ਤੋਂ ਬੋਲੀ ਜਾਂਦਾ, ਜਦੋਂ ਲੋੜ ਹੀ ਨਹੀਂ ਸੀ ਉਦੋਂ ਵੀ ਬੋਲ ਰਿਹਾ ਹੈ। ਇਸ ਲਈ ਮਹਾਰਾਜ ਕਹਿੰਦੇ ਬਿਨ ਨਾਵੈ ਜੱਗ ਕਮਲਾ ਫਿਰੈ। ਕਮਲੇ ਦਾ ਮਤਲਬ ਕੀ ਹੈ? ਉਹਦਾ ਮਤਲਬ ਜਦੋਂ ਲੋੜ ਨਹੀਂ ਉਦੋਂ ਵੀ ਤੁਰਦਾ, ਜਦੋਂ ਲੋੜ ਨਹੀਂ ਉਦੋਂ ਵੀ ਬੋਲਦਾ। ਤਾਂ ਇਸ ਤਰ੍ਹਾਂ 3-4 ਘੰਟੇ ਜਿਹੜਾ ਵੈਸਟ ਵਿੱਚ ਬੰਦਾ ਬੋਲਦਾ ਤੇ ਬੋਲੇਗਾ ਹੀ, ਹੋਰ ਕਰੇਗਾ ਵੀ ਕੀ? ਕਿਉਂਕਿ ਉਹ ਜਿਹੜੀ ਅਸਲੀ ਗੱਲ ਸੀ ਸਿਮਰਨ ਜਿਹੜਾ, ਉਹਨੇ ਹੀ ਉਸ ਬੋਲਣ ਨੂੰ ਬੰਦ ਕਰਨਾ ਸੀ। ਜੇ ਉਹ ਨਹੀਂ ਤੇ ਬੋਲਣਾ ਬੰਦ ਕਰ ਦਿਓ, ਫਿਰ ਅੰਦਰ ਉਹ ਐਕਸੀਡੈਂਟ ਹੋ ਜਾਏਗਾ ਐਨਰਜੀ ਦਾ। ਉਹ ਬੋਲਣਾ ਪੈਣਾ ਹੀ ਤਾਂ ਤੇ ਅਖਬਾਰ ਵੱਲ ਭੱਜਦਾ, ਫਿਰ ਚਾਰ ਬੰਦੇ ਲੱਭਦਾ ਵੀ ਲੱਭੋ ਕਿਤੇ ਗੱਲਾਂ ਕਰਨ ਵਾਲੇ। ਉਹ ਤਾਂ ਲੱਭਦਾ ਵੀ ਇਹਦਾ ਮਤਲਬ ਸਾਫ਼ ਗੱਲ ਹੈ ਕਿ ਜਿਹੜਾ ਆਦਮੀ ਬੋਲਦਾ ਹੈ ਜਾਂ ਸੰਗਤ ਦੇ ਵਿੱਚੋਂ ਉੱਠ ਕੇ ਗਿਆ ਤੇ ਪਰਤ ਕੇ ਕਮਰੇ ਵਿੱਚ ਉੱਚੀ ਉੱਚੀ ਬੋਲਦਾ ਹੈ, ਇਹਦਾ ਮਤਲਬ ਉਹਨੇ ਨਾਮ ਨਹੀਂ ਜਪਿਆ। ਜੇ ਜਪਿਆ ਹੁੰਦਾ ਤੇ ਜਾ ਕੇ ਘੰਟਾ ਬੋਲ ਨਹੀਂ ਸੀ ਸਕਦਾ। ਜਪਿਆ ਜ਼ਰੂਰ ਹੈ, ਪਰ ਉਹ ਤਰੀਕਾ ਨਹੀਂ ਆਇਆ, ਉਹ ਢੰਗ ਨਾਲ ਨਹੀਂ ਜਪਿਆ। ਇਸ ਕਰਕੇ ਉਹ ਐਨਰਜੀ ਇਕੱਠੀ ਹੋ ਗਈ ਸੀ, ਉਹ ਪਾਸ ਨਹੀਂ ਹੋਈ। ਤਾਂ ਉਹ ਇਕੱਠੀ ਹੋਈ, ਫਿਰ ਜਾ ਕੇ ਉਹ ਕਰੇਗਾ ਵੀ ਕੀ, ਕਿਸੇ ਨਾ ਕਿਸੇ ਨਾਲ ਬੋਲੇਗਾ ਹੀ। ਇਸ ਕਰਕੇ ਆਪਣੇ ਬਹੁਤੇ ਦੀਵਾਨਾਂ ਤੋਂ ਬਾਅਦ ਲੰਗਰ ਵਿੱਚ ਰੌਲਾ ਬਹੁਤ ਪੈਂਦਾ ਹੈ, ਕਿਉਂਕਿ ਆਪਾਂ ਓਨਾ ਚਿਰ ਉਹ ਜਿਹੜਾ ਘੰਟਾ ਬੰਦ ਕੀਤਾ ਉਹ ਜਾ ਕੇ ਉਸੇ ਵੇਲੇ ਉਹ ਫ੍ਰੀ ਹੋ ਜਾਂਦਾ, ਬੋਲੀ ਜਾਂਦਾ। ਪਰ ਕਿਤੇ ਕਿਤੇ ਜਿੱਥੇ ਬੜੇ ਤਰੀਕੇ ਦੇ ਨਾਲ ਹੁੰਦਾ ਹੈ, ਉੱਥੇ ਚੀਜ਼ਾਂ ਨਹੀਂ ਹੋਣਗੀਆਂ। ਇਹ ਕਹਿਣ ਤੋਂ ਭਾਵ ਉਹ ਜਿਹੜੀ ਗੱਲ ਮੈਂ ਤੁਹਾਡੇ ਨਾਲ ਤਾਂ ਕਰ ਰਿਹਾ ਵੀ ਇਸ ਵਿਸ਼ੇ ਵਿੱਚ ਆਉਂਦੀ ਹੈ ਕਿ ਇਹ ਸਰੀਰ ਦੀ ਐਨਰਜੀ ਨੂੰ ਜਿੰਨਾ ਚਿਰ ਸੁਰੱਖਿਅਤ ਕਰਕੇ ਉਸ ਉੱਪਰ ਵਾਲੀ ਟੈਂਕੀ ਤੱਕ ਨਾ ਲੈ ਕੇ ਜਾਇਆ ਜਾਏ, ਓਨਾ ਚਿਰ ਇਹ ਕੰਮ ਨਹੀਂ ਦਿੰਦੀ। ਤਾਂ ਇੱਥੇ ਭਾਈ ਗੁਰਦਾਸ ਜੀ ਸਮਝਾ ਰਹੇ ਨੇ, ਇਤ ਤੇ ਉਲੰਘ ਉਤ ਦੋ ਸ਼ਬਦ ਨੇ। ਇਤ ਤੇ ਮਤਲਬ 9 ਦਰਵਾਜ਼ਿਆਂ ਦੇ ਵਿੱਚੋਂ ਕੱਢ ਕੇ ਉਤ ਉੱਚੇ ਥਾਂ ਤੇ ਲੈ ਜਾਣਾ ਸੁਰਤੀ ਨੂੰ, ਧਿਆਨ ਦੁਆਰਾ, ਆਨੰਦ ਦੁਆਰਾ।
ਤਾਂ ਉੱਥੇ ਜਾ ਕੇ ਇਹਨੂੰ ਲੋਕ ਪਰਲੋਕ ਕਿਹਾ, ਇਹਨੂੰ ਬਾਣੀ ਦੇ ਵਿੱਚ ਨਿਰਵਿਰਤੀ ਔਰ ਪ੍ਰਵਿਰਤੀ ਵੀ ਕਿਹਾ। ਇਹਦੀ ਜਾਚ ਸਿੱਖ ਲੈਂਦਾ, ਗੁਰਮੁਖ ਨੂੰ ਜਾਚ ਆ ਜਾਂਦੀ ਸਿਮਰਨ ਕਰਦਿਆਂ ਕਰਦਿਆਂ, ਉਹਨੂੰ ਪਤਾ ਲੱਗ ਜਾਂਦਾ ਵੀ ਸਰੀਰਕ ਕੰਮ ਕਿਵੇਂ ਕਰਨੇ ਨੇ ਤੇ ਇਹਦੇ ਚੋਂ ਨਿਕਲਣਾ ਕਿਵੇਂ ਹੈ। ਸਰੀਰ ਇੱਕ ਬਾਜ਼ਾਰ ਹੈ, ਸਾਰਾ ਦਿਨ ਨਹੀਂ ਇਹਦੇ ਵਿੱਚ ਰਹਿਣਾ, ਇਹਦੇ ਤੋਂ ਕੰਮ ਲੈਣਾ ਹੈ। ਸਰੀਰ ਇੱਕ ਯੰਤਰ ਹੈ, ਇਹਦੇ ਵਿੱਚ ਕੰਮ ਕਰਨਾ, ਇਹਦੇ ਵਿੱਚ ਕੰਮ ਕਰਨ ਤੋਂ ਬਾਅਦ ਇਹਦੇ ਤੋਂ ਪਾਰ ਕਿਵੇਂ ਲੰਘਣਾ ਹੈ, ਉਹਨੂੰ ਇਹਦੀ ਜਾਚ ਆ ਜਾਂਦੀ ਹੈ। ਇਸ ਲਈ ਗੁਰੂ ਸਾਹਿਬ ਨੇ ਜਿਹੜਾ ਗ੍ਰਹਿਸਤ ਮਾਰਗ ਦਿੱਤਾ ਸੀ, ਉਹਦੇ ਵਿੱਚ ਇਹ ਜਾਚ ਸਿਖਾਈ ਜਾਂਦੀ। ਲਾਵਾਂ ਦਾ ਪਾਠ ਤੁਸੀਂ ਸੁਣ ਕੇ ਵੇਖੋ, ਉਹਦੇ ਵਿੱਚ ਵੀ ਆਏਗਾ। ਉਹਦੇ ਵਿੱਚ ਕਿਹੜਾ ਮਹਾਰਾਜ ਨੇ ਕੀ ਉਪਦੇਸ਼ ਦਿੱਤਾ ਵੀ ਗ੍ਰਹਿਸਤੀ ਕਿਵੇਂ ਦਾ ਹੋਏਗਾ। ਇੱਕ ਲਫ਼ਜ਼ ਆਇਆ ਉਹਦੇ ਵਿੱਚ, ਜਿਹਦੇ ਵਿੱਚ ਪ੍ਰਵਿਰਤੀ ਕਰਮ ਦ੍ਰਿੜਾਇਆ ਬਦਨਾਮ ਜੀਉ। ਪ੍ਰਵਿਰਤੀ ਦਾ ਮਤਲਬ ਵੀ ਬਾਹਰ ਨਿਕਲਣਾ, ਸੰਸਾਰ ਦੇ ਕੰਮ ਕਰਨੇ, ਬੋਲਚਾਲ ਕਰਨੀ, ਗੱਲਬਾਤ ਕਰਨੀ, ਜੋ ਵੀ ਕੰਮ ਹੈ ਲੋੜ ਹੈ ਕਰਨਾ, ਪਰ ਕਰਨ ਤੋਂ ਬਾਅਦ ਉਹਨੂੰ ਸਟਾਪ ਕਰ ਦੇਣਾ, ਰੋਕ ਦੇਣਾ ਤੇ ਗੁਰੂ ਕੇ ਸ਼ਬਦ ਵਿੱਚ ਸਾਂਝ ਪਾ ਲੈਣੀ। ਇਹ ਤਰੀਕਾ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦੱਸਿਆ। ਉਸੇ ਨੂੰ ਭਾਈ ਗੁਰਦਾਸ ਜੀ ਇੱਥੇ ਕਹਿੰਦੇ ਨੇ, ਗੁਰ ਸਿੱਖ ਸੰਧ ਮਿਲੇ, ਗੁਰੂ ਤੇ ਸਿੱਖ ਦਾ ਮਿਲਾਪ ਹੋਇਆ, ਗੁਰੂ ਕੇ ਸ਼ਬਦ ਦੇ ਅੰਦਰ ਸੁਰਤੀ ਜੁੜ ਗਈ। ਉਹ ਮਿਲ ਕੇ ਹੀ ਦੋਵਾਂ ਦਾ ਜਦੋਂ ਜੋੜ ਪਏਗਾ, ਮਿਲ ਕੇ ਹੀ ਉਹਨੂੰ ਪ੍ਰਾਪਤ ਕੀਤਾ ਜਾ ਸਕਦਾ ਹੈ। ਜਿਹੜਾ ਨਾਮ ਦਾ ਨਿਧਾਨ ਹੈ, ਜਦੋਂ ਮਨ ਗੁਰੂ ਕੇ ਸ਼ਬਦ ਵਿੱਚ ਮਿਲਦਾ ਹੈ, ਗੁਰੂ ਸਾਹਿਬ ਕਹਿੰਦੇ ਉਦੋਂ ਉਸ ਦਾਤ ਦੀ ਪ੍ਰਾਪਤੀ ਹੁੰਦੀ ਹੈ। ਇਸ ਸ਼ਬਦ ਦੇ ਭਾਵ ਅਰਥ ਨੂੰ ਗੁਰਬਾਣੀ ਵਿੱਚੋਂ ਇੱਕ ਵਾਰੀ ਪੜ੍ਹੀਏ, ਗੁਰੂ ਚਰਨਾਂ ਵਿੱਚ ਹਾਜ਼ਰੀ ਲਵਾਈਏ। ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ, ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ, ਅੰਮ੍ਰਿਤ ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ, ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ, ਅੰਮ੍ਰਿਤ।